ਕਿਸ ਤਰ੍ਹਾਂ ਲੱਗ ਰਿਹਾ ਕਿ ਇੰਨੀਆਂ ਵੱਡੀਆਂ ਤੋਪਾਂ ਜਿਹੜੀਆਂ ਤੁਹਾਡੇ ਖਿਲਾਫ ਬੀੜੀਆਂ ਨੇ ਦੂਜੀਆਂ ਪਾਰਟੀਆਂ ਨੇ?
ਇਹਦੇ ਵਿੱਚ ਮੁਕਾਬਲਾ ਕੋਈ ਨਹੀਂ ਹੁੰਦਾ, ਲੋਕ ਨੇ, ਸੰਗਤ ਹੈ।
ਜੀ।
ਲੋਕ ਚਾਹੁਣ ਤੇ ਲੀਡਰ ਅਰਸ਼ ਤੇ ਹੈ, ਲੋਕ ਚਾਹੁਣ ਤੇ ਲੀਡਰ ਫਰਸ਼ ਤੇ।
ਹੂੰ ਹੂੰ। ਪੰਜਾਬ ਦੇ ਵਿੱਚ ਏਡੀ ਵੱਡੀ ਤਾਕਤ ਬਣੀ, ਦਿੱਲੀ ਦੇ ਵਿੱਚ ਤਿੰਨ ਵਾਰ ਦੀ ਜਿਹੜੀ ਸਰਕਾਰ ਬਣਾਈ, ਪਰ ਹੁਣ ਉਹ ਲੀਡਰਸ਼ਿਪ ਕਿਸੇ ਨਾ ਕਿਸੇ ਕਾਰਨ ਮੌਜੂਦ ਨਹੀਂ ਹੈ ਤੁਹਾਡੇ ਸਾਥ ਦੇ ਲਈ।
ਜੇ ਤੇ ਉਹ ਬਾਹਰ ਹੁੰਦੇ ਤੇ ਹੋ ਸਕਦਾ ਸਾਡੇ ਸਿਰ ਤੋਂ ਥੋੜੀ ਜ਼ਿੰਮੇਵਾਰੀ ਘਟ ਜਾਂਦੀ।
ਜੀ।
ਹੁਣ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੀ। ਜੀ।
ਉਹਨਾਂ ਨੂੰ ਇਹ ਹੈ ਵੀ ਆਮ ਆਦਮੀ ਪਾਰਟੀ ਨਹੀਂ ਵਧਣੀ ਚਾਹੀਦੀ, bjp ਨੂੰ ਰਾਹੁਲ ਤੋਂ ਡਰਦੇ ਨਹੀਂ, ਉਹ ਕਹਿੰਦੇ ਕੇਜਰੀਵਾਲ ਨੂੰ ਅੰਦਰ ਕਰ ਦਿਓ। ਬਾਹਰੋਂ ਆਏ ਦਾ ਮਾਣ ਸਤਿਕਾਰ ਬਹੁਤ ਕਰਦੇ ਨੇ, ਪਰ ਜੇ ਖਰਾ ਨਾ ਨਾ ਉਤਰੇ, ਉਸ ਤੋਂ ਬਾਅਦ ਅਗਲਾ ਫਿਰ ਡਰਦਾ ਡਰਦਾ ਹੀ ਨਹੀਂ ਹੁੰਦਾ।
ਜੀ। ਅਗਲੀ ਵਾਰ ਫਿਰ ਜੀ।
ਉਹਨਾਂ ਨੂੰ ਪਤਾ ਵੀ ਇਹ ਗੁਰਦਾਸਪੁਰੀ ਬੜੇ ਕੱਬੇ ਸੁਭਾਅ ਦੇ ਨੇ।
DainikSavera TV ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅਸੀਂ ਮੌਜੂਦ ਆ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਵਿੱਚ। ਗੁਰਦਾਸਪੁਰ ਤੋਂ ਆਮ ਆਦਮੀ ਪਾਰਟੀ, ਜਿਹੜੀ ਕਿ ਪੰਜਾਬ ਦੀ ਸੱਤਾਧਾਰੀ ਧਿਰ ਹੈ, ਉਹਦੇ ਵੱਲੋਂ ਨੌਜਵਾਨ ਐਮਐਲਏ ਸੀਗੇ ਜਿਹੜੇ ਪਾਰਟੀ ਦੇ ਬਟਾਲਾ ਤੋਂ ਅਮਨ ਸ਼ੇਰ ਸਿੰਘ Sherry Kalsi, ਉਹਨਾਂ ਨੂੰ ਫੀਲਡ ਕੀਤਾ ਗਿਆ ਹੈ। ਅਮਨ ਸ਼ੇਰ ਸਿੰਘ Sherry Kalsi ਇਸ ਵਕਤ ਇੰਡੀਆ ਪਾਕਿਸਤਾਨ ਬਾਰਡਰ ਦੇ ਬਰਾਬਰ ਜਿਹੜਾ ਹੈ ਇੱਕ ਰੋਡ ਸ਼ੋਅ ਕੱਢ ਰਹੇ ਨੇ ਪਿੰਡਾਂ ਵਿੱਚ ਦੀ, ਉਹਨਾਂ ਨਾਲ ਅਸੀਂ ਬਣੇ ਹੋਏ ਆ। ਕਲਸੀ ਸਾਹਿਬ, ਤੁਹਾਡਾ ਸਵਾਗਤ ਹੈ ਜੀ DainikSavera 'ਚ।
Thank you ਜੀ, thank you ਭਾਜੀ, ਤੁਹਾਡੀ ਮਿਹਰਬਾਨੀ।
ਜੀ। ਸਭ ਤੋਂ ਮੇਰੇ ਖਿਆਲ 'ਚ ਜ਼ਿਆਦਾ ਜਿਹੜੇ ਗੇੜ ਮੈਨੂੰ ਲੱਗਦਾ ਤੁਸੀਂ ਪੂਰੇ ਕਰ ਲਏ ਹੋਏ ਆ, ਹਾਲਾਂਕਿ ਤੁਹਾਡੀ ਉਮੀਦਵਾਰੀ ਬਹੁਤ ਲੇਟ ਜਿਹੜੀ ਹੈ ਐਲਾਨੀ ਗਈ ਹੈ। ਕਿੰਨਾ ਕੁ ਕਵਰ ਅਪ ਕਰ ਚੁੱਕੇ ਆ? ਬਹੁਤ ਵੱਡਾ ਹਲਕਾ ਕਿਉਂਕਿ ਗੁਰਦਾਸਪੁਰ।
ਦੇਖੋ ਜੀ, ਸਾਡੇ ਇੱਥੇ ਵਾਢੀਆਂ ਦਾ ਸੀਜ਼ਨ ਹੈ ਔਰ ਸਾਰੇ ਜਿਹੜੇ ਜ਼ਿਮੀਂਦਾਰ ਭਰਾ ਨੇ ਸਾਡੇ ਬਿਜ਼ੀ ਨੇ, ਤੇ ਅਸੀਂ ਨਹੀਂ ਚਾਹੁੰਦੇ ਵੀ ਉਹਨਾਂ ਨੂੰ ਤੰਗ ਪਰੇਸ਼ਾਨ ਕਰੀਏ, ਵੀ ਵੱਡੇ ਵੱਡੇ ਇਕੱਠ ਕਰਕੇ ਉਹਨਾਂ ਨੂੰ ਬੁਲਾਈਏ ਆਪਣੇ ਆਪਣੇ ਹਲਕਿਆਂ 'ਚ।
ਹਾਂ, ਦੇਖ ਰਹੇ ਹਾਂ ਜੀ। ਹੂੰ ਹੂੰ ਹੂੰ
ਮੈਂ ਇੱਕ ਹਰ ਪਿੰਡ ਪਿੰਡ ਜਾ ਰਿਹਾ ਜੀ।
ਜੀ।
ਇਹ ਕੋਈ ਰੋਡ ਸ਼ੋਅ ਨਹੀਂ ਜੀ, ਇਹ ਆਪਾਂ ਸਿਰਫ ਤੇ ਸਿਰਫ ਕੋਸ਼ਿਸ਼ ਕਰ ਰਹੇ ਹਾਂ ਵੀ ਹਰ ਪਿੰਡ ਜਾ ਕੇ ਉਸ ਪਿੰਡ ਦੇ ਪਰਿਵਾਰ ਜਿਹੜੇ ਨੇ ਉਹਨਾਂ ਨੂੰ ਮਿਲੀਦਾ ਵਾ, ਮਿਲ ਕੇ ਆਪਣੀ ਗੱਲ ਰੱਖੀ ਦੀ ਹੈ, ਕੀਤੇ ਹੋਏ ਕੰਮਾਂ ਬਾਰੇ ਗੱਲ ਕਰੀਦੀ ਹੈ ਔਰ ਜੋ ਰੁਝਾਨ ਮਿਲ ਰਿਹਾ ਹੈ ਇਸ ਸਮੇਂ ਆਪਾਂ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ ਹਾਂ ਔਰ ਇੰਨਾ ਕੁ ਮਾਣ ਸਤਿਕਾਰ ਪਿਆਰ ਮਿਲ ਰਿਹਾ ਵੀ ਬਹੁਤ ਵਧੀਆ ਮਹਿਸੂਸ ਹੋ ਰਿਹਾ ਵੀ ਵਾਕਿਆ ਹੀ ਇੱਕ ਮੈਂ ਕਹਿ ਸਕਦਾ ਵੀ ਲੋਕ ਨਵਾਂ ਇਤਿਹਾਸ ਸਿਰਜਣਗੇ ਇਸ ਵਾਰ।
ਹੂੰ ਹੂੰ ਜੀ। ਹੂੰ ਜੀ ਜੀ। ਹੂੰ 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 ਹੂੰ। ਤੁਹਾਡਾ ਜਿਹੜਾ ਮੁਕਾਬਲਾ ਹੋ ਰਿਹਾ, ਇੱਕ ਪੰਜਾਬ ਦੇ ਸਾਬਕਾ ਡਿਪਟੀ ਚੀਫ ਮਿਨਿਸਟਰ, ਗ੍ਰਹਿ ਮੰਤਰੀ ਵੀ ਰਹੇ ਨੇ ਸੁਖਜਿੰਦਰ ਸਿੰਘ ਰੰਧਾਵਾ, ਤੇ ਸਾਬਕਾ ਡਿਪਟੀ ਸਪੀਕਰ ਰਹੇ ਨੇ ਦਿਨੇਸ਼ ਸਿੰਘ ਬੱਬੂ। ਇਹਨਾਂ ਨਾਲ, ਇਸ ਤਰ੍ਹਾਂ ਦੇ ਬੰਦਿਆਂ ਨਾਲ ਮੁਕਾਬਲਾ, ਸਾਬਕਾ ਕੈਬਨਿਟ ਮੰਤਰੀ, akalidal ਦੇ ਚੋਟੀ ਦੇ ਨੇਤਾਵਾਂ ਚੋਂ ਇੱਕ ਡਾਕਟਰ ਦਲਜੀਤ ਸਿੰਘ ਚੀਮਾ, ਕਿਸ ਤਰ੍ਹਾਂ ਲੱਗ ਰਿਹਾ ਕਿ ਇੰਨੀਆਂ ਵੱਡੀਆਂ ਤੋਪਾਂ ਜਿਹੜੀਆਂ ਤੁਹਾਡੇ ਖਿਲਾਫ ਬੀੜੀਆਂ ਨੇ ਦੂਜੀਆਂ ਪਾਰਟੀਆਂ ਨੇ?
ਦੇਖੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹਦੇ ਵਿੱਚ ਮੁਕਾਬਲਾ ਕੋਈ ਨਹੀਂ ਹੁੰਦਾ। ਲੋਕ ਨੇ, ਸੰਗਤ ਹੈ।
ਜੀ। ਹੂੰ
ਲੋਕ ਚਾਹੁਣ ਤੇ ਲੀਡਰ ਅਰਸ਼ ਤੇ ਹੈ, ਲੋਕ ਚਾਹੁਣ ਤੇ ਲੀਡਰ ਫਰਸ਼ ਤੇ ਹੈ।
ਹੂੰ ਹੂੰ ਜੀ।
ਮੈਂ ਇਹ ਕਹਿ ਸਕਦਾ ਵੀ ਸਿਆਸੀ ਤਜਰਬਾ ਹੋ ਸਕਦਾ ਉਹਨਾਂ ਦਾ, ਪਰ ਸਾਡੇ 'ਚ ਵੱਲ ਫਰੇਬ ਨਹੀਂ।
ਹੂੰ ਹੂੰ
ਜਿਹੋ ਜਿਹੇ ਹੈਗੇ ਆ, ਸਾਫ਼ ਆ, ਸਾਫ਼ ਦਿਲ ਦੇ ਆ।
ਜੀ।
ਜੇ ਕਿਸੇ ਨਾਲ ਨਾਰਾਜ਼ਗੀ ਆ ਤੇ ਉਹਨੂੰ ਦੱਸ ਦੇਣਾ ਵੀ ਤੇਰੀ 'ਚ ਆਹ ਗਲਤੀ ਹੈ, ਇਹਨੂੰ ਠੀਕ ਕਰ ਦਿਓ।
ਹੂੰ
ਸਾਨੂੰ ਇਹ ਨਹੀਂ ਆ ਵੀ ਮੂੰਹ ਤੇ ਕੁਝ ਆ ਤੇ ਪਿੱਠ ਪਿੱਛੇ ਕੁਝ ਆ, ਕਿਉਂਕਿ ਇੱਕ ਸਿਆਸਤਦਾਨਾਂ ਦੀ ਇਹ ਬੜੀ ਵੱਡੀ ਬਾਖੂਬੀ ਜਿਹੜੀ ਇੱਕ ਮੈਂ ਕਹਿ ਸਕਦਾ ਵੀ ਉਹਨਾਂ 'ਚ ਇੱਕ ਗੁਣ ਹੁੰਦਾ।
ਜੀ ਜੀ। ਹੂੰ ਜੀ।
ਔਰ ਮੈਂ ਜੋ ਦੇਖ ਰਿਹਾ ਇਹ ਇਸ ਟਾਈਮ ਜਿਹੜੇ ਲੋਕ ਨੇ, ਕਿਉਂਕਿ 75 ਸਾਲ ਹੋ ਗਏ ਜੀ ਦੋਵਾਂ ਪਾਰਟੀਆਂ ਨੂੰ ਵੋਟਾਂ ਪਾਈਆਂ, ਅਕਾਲੀਆਂ ਨੂੰ ਪਾਤੀਆਂ, congress ਨੂੰ ਪਾਤੀਆਂ, ਤੀਜਾ ਵਿਕਲਪ ਵੀ ਨਹੀਂ ਮਿਲਿਆ।
ਹੂੰ ਹੂੰ ਜੀ।
ਜੇ ਸਾਡੀ punjab 'ਚ ਸਰਕਾਰ ਬਣੀ ਹੈ ਤੇ ਇਧਰਲੇ ਪਾਸੇ ਸਿਰਫ 9 ਹਲਕਿਆਂ ਦੇ ਵਿੱਚੋਂ 2 ਹਲਕੇ ਜਿਹੜੇ ਆ ਉਹ ਸਿਰਫ ਜਿਹੜੇ ਆ ਉਹ ਸਾਡੇ ਜਿਹੜੇ ਜਿੱਤੇ, ਇੱਕ ਬਟਾਲਾ ਜਿੱਤਿਆ, ਇੱਕ ਦੀਨਾ ਭੋਆ ਹਲਕਾ ਜਿੱਤਿਆ।
ਜੀ। ਹਾਂ। ਜੀ। ਜੀ।
ਬਾਕੀ ਜਿਹੜੇ ਨੇ ਉਹ ਸਾਰੇ ਹਲਕੇ ਜਿਹੜੇ ਆਪਾਂ ਹਾਰ ਗਏ ਸਨ।
ਹੂੰ
ਪਰ ਲੋਕਾਂ ਨੂੰ ਲੱਗਾ ਵੀ ਯਾਰ ਜੇ punjab ਨੇ ਏਡਾ ਵੱਡਾ ਫਤਵਾ ਦੇ ਦਿੱਤਾ, ਆਪਾਂ ਪਿੱਛੇ ਕਿਉਂ ਰਹਿ ਗਏ?
ਜੀ। ਹੂੰ
ਇਸ ਵਾਰ ਉਹ ਜਿਹੜਾ ਇਹ ਇਤਿਹਾਸ ਸਿਰਜਣ ਜਾ ਰਹੇ ਨੇ, ਜੋ ਮੈਂ ਮਹਿਸੂਸ ਕਰਦਾ।
ਜੀ। ਜਿੱਦਾਂ ਤੁਹਾਡੀ ਜਿਹੜੀ ਕੇਂਦਰੀ ਲੀਡਰਸ਼ਿਪ ਹੈ, ਕੌਮੀ ਲੀਡਰਸ਼ਿਪ ਹੈ, ਅਰਵਿੰਦ ਕੇਜਰੀਵਾਲ ਹੋ ਗਏ, ਪਾਰਟੀ ਦੇ ਮੁਖੀ ਨੇ, ਉਹ ਕੌਮੀ ਕਨਵੀਨਰ ਨੇ, ਦਿੱਲੀ ਦੇ ਮੁੱਖ ਮੰਤਰੀ ਨੇ, ਮੇਰੇ ਖਿਆਲ 'ਚ ਉਹਨਾਂ ਦਾ ਹੀ ਮਾਸਟਰਮਾਈਂਡ ਸੀ ਆਮ ਆਦਮੀ ਪਾਰਟੀ ਨੂੰ ਕਿਸ ਤਰ੍ਹਾਂ ਜਿਹੜਾ ਹੈ punjab ਦੇ ਵਿੱਚ ਏਡੀ ਵੱਡੀ ਤਾਕਤ ਬਣੀ, ਦਿੱਲੀ ਦੇ ਵਿੱਚ ਤਿੰਨ ਵਾਰ ਦੀ ਜਿਹੜੀ ਸਰਕਾਰ ਬਣਾਈ, ਪਰ ਹੁਣ ਉਹ ਲੀਡਰਸ਼ਿਪ ਕਿਸੇ ਨਾ ਕਿਸੇ ਕਾਰਨ ਮੌਜੂਦ ਨਹੀਂ ਹੈ ਤੁਹਾਡੇ ਸਾਥ ਦੇਣ ਲਈ। ਸਿਰਫ ਤੇ ਸਿਰਫ ਤੁਹਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਹੀ ਇਕੱਲਿਆਂ ਨੂੰ punjab ਦਾ ਸਾਰਾ ਫਰੰਟ ਸਾਂਭਣਾ ਪੈ ਰਿਹਾ। 2022 ਦੇ ਵਿੱਚ ਜਦੋਂ ਤੁਸੀਂ ਵੀ ਜਿੱਤੇ ਹੋ, ਪਹਿਲੀ ਵਾਰ election ਲੜੇ, ਤਾਂ ਉਦੋਂ ਮਾਹੌਲ ਕੁਝ ਹੋਰ ਤਰ੍ਹਾਂ ਦਾ ਸੀ। ਹੁਣ ਜ਼ਿਆਦਾ ਚੁਣੌਤੀਆਂ ਨਹੀਂ ਫੀਲ ਹੋ ਰਹੀਆਂ ਕਿ ਤੁਸੀਂ ਹੁਣ ਵੀ ਦੇਖ ਰਹੇ ਹਾਂ, ਤੁਸੀਂ ਨੌਜਵਾਨ ਐਮਐਲਏ ਹੋ, ਮੈਂ ਸ਼ੁਰੂ ਚ ਵੀ ਕਿਹਾ ਹੈ, ਤੁਹਾਨੂੰ ਆਪਣੇ ਬਲਬੂਤੇ ਹੀ ਇਹ ਸਾਰੀ ਕੈਂਪੇਨ ਕਰਨੀ ਪੈ ਰਹੀ ਹੈ।
ਦੇਖੋ ਜੀ, ਜੇ ਤੇ ਉਹ ਬਾਹਰ ਹੁੰਦੇ ਤੇ ਹੋ ਸਕਦਾ ਸਾਡੇ ਸਿਰ ਤੋਂ ਥੋੜੀ ਜ਼ਿੰਮੇਵਾਰੀ ਘਟ ਜਾਂਦੀ।
ਜੀ। ਜੀ।
ਹੁਣ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ
ਜੀ। ਜੀ।
ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਆਮ ਆਦਮੀ ਪਾਰਟੀ ਜਿਹੜੀ ਹੈ ਇਹਦਾ ਕੱਦ ਜਿਹੜਾ ਵੱਧ ਰਿਹਾ ਹੈ, ਇਹਦੇ ਕੱਦ ਨੂੰ ਜਿਹੜਾ ਕਿਸੇ ਨਾ ਕਿਸੇ ਹਿਸਾਬ ਨਾਲ ਘਟਾਇਆ ਜਾਵੇ।
ਜੀ। ਜੀ।
ਕਿਉਂਕਿ ਸਭ ਤੋਂ ਪਹਿਲਾਂ ਦਿੱਲੀ ਜਿੱਤੇ, ਦਿੱਲੀ ਤੋਂ ਬਾਅਦ ਅਸੀਂ ਮੈਂ ਕਹਿ ਸਕਦਾ punjab ਦੀ ਵਾਰੀ ਆਈ, ਫਿਰ ਐਮਸੀਡੀ 'ਚ ਵੀ bjp ਦਾ ਕਬਜ਼ਾ ਸੀ, ਉੱਥੇ ਵੀ ਆਮ ਆਦਮੀ ਪਾਰਟੀ ਦਾ ਜਿਹੜਾ ਆਪਾਂ ਵੀ ਉੱਥੇ ਵੀ ਗ੍ਰਿਪ ਬਣਾਈ, ਸਾਡਾ ਕਬਜ਼ਾ ਹੋਇਆ।
ਹੂੰ ਜੀ। ਜੀ। ਹਾਂ। ਜੀ।
ਫਿਰ ਗੋਆ ਦੇ ਵਿੱਚ ਸਾਡੇ ਐਮਐਲਏ ਬਣੇ, ਗੁਜਰਾਤ ਦੇ ਵਿੱਚ ਸਾਡੇ ਐਮਐਲਏ ਬਣੇ, ਚੰਡੀਗੜ੍ਹ ਵਿਖੇ ਸਾਡਾ ਜਿਹੜਾ ਮੇਅਰ ਆਮ ਆਦਮੀ ਪਾਰਟੀ ਦਾ ਬਣ ਗਿਆ।
ਜੀ। ਜੀ। ਹੂੰ ਬੜੇ ਵਾਇਆ ਸੁਪਰੀਮ ਕੋਰਟ ਬਣਾਉਣਾ ਪਿਆ ਉਹ।
ਬਿਲਕੁਲ ਜੀ, ਦੇਖੋ ਕਹਿਣ ਦਾ ਭਾਵ ਇੱਕੋ ਇੱਕੋ ਪਾਰਟੀ ਹੈ ਜਿਹੜੀ ਇੱਕ ਧਰਨੇ ਤੋਂ ਉੱਠੀ, ਤੇ ਲੋਕਾਂ ਦੇ ਹਿੱਤਾਂ 'ਚ, ਲੋਕਾਂ ਦੇ ਕੰਮਾਂ ਨੂੰ ਕਰਦੇ ਕਰਦੇ ਅੱਜ ਪਾਰਟੀ ਦਾ ਕੱਦ ਵਧ ਰਿਹਾ ਸੀ।
ਜੀ। ਹੂੰ ਜੀ।
ਉਹਨਾਂ ਨੂੰ ਇਹ ਹੈ ਵੀ ਆਮ ਆਦਮੀ ਪਾਰਟੀ ਨਹੀਂ ਵਧਣੀ ਚਾਹੀਦੀ, bjp ਨੂੰ ਰਾਹੁਲ ਤੋਂ ਡਰਦੇ ਨਹੀਂ।
ਹੂੰ
ਉਹ ਕਹਿੰਦੇ ਕੇਜਰੀਵਾਲ ਨੂੰ ਅੰਦਰ ਕਰ ਦਿਓ।
ਹੂੰ
ਪੂਰੇ ਹੱਥ ਕੰਡੇ ਵਰਤ ਲਏ ਉਹਨਾਂ ਨੇ।
ਜੀ।
ਸੋ ਕਹਿਣ ਦਾ ਭਾਵ, ਪਰ ਮੈਂ ਇੱਕ ਗੱਲ ਕਹਿ ਸਕਦਾ, ਜੇ ਉਹ ਬਾਹਰ ਹੁੰਦੇ ਤੇ ਥੋੜੀ ਹੋ ਸਕਦਾ ਜ਼ਿੰਮੇਵਾਰੀ ਜਾਂ ਅਣਗਹਿਲੀ ਵੀ ਹੋ ਜਾਂਦੀ, ਪਰ ਹੁਣ ਸਾਨੂੰ ਇਹ ਆ ਵੀ ਜੇ ਉਹ ਅੰਦਰ ਨੇ, ਉਹਨਾਂ ਦੇ ਮਨ ਤੇ ਇਸ ਟਾਈਮ ਪ੍ਰਚਾਰ ਬਾਰੇ ਜਾਂ ਉਹਨਾਂ ਬਾਰੇ ਸਾਡੇ ਬਾਰੇ ਕੀ ਮਹਿਸੂਸ ਕਰ ਰਹੇ ਹੋਣਗੇ, ਕੀ ਬੀਤ ਰਿਹਾ ਹੋਊਗਾ।
ਜੀ। ਹੂੰ ਜੀ।
ਆਪਾਂ ਰਾਤ ਦਿਨ ਮਿਹਨਤ ਕਰਕੇ ਸਾਰੇ ਜਿੰਨੇ ਵੀ ਸਾਡੇ ਐਮਪੀ ਦੇ ਕੈਂਡੀਡੇਟ ਨੇ, ਰਾਤ ਦਿਨ ਇੱਕ ਕਰ ਰਹੇ ਆ ਔਰ ਇਹਦਾ ਨਤੀਜਾ ਜਿਹੜਾ ਉਹ ਬਾਖੂਬ ਮਿਲੂਗਾ ਔਰ ਪੰਜਾਬ ਦੇ ਵਿੱਚ ਪਹਿਲੀ ਵਾਰੀ ਇਹ ਜਿਹੜਾ ਇਤਿਹਾਸ ਜਿਹੜਾ ਨਵਾਂ ਸਿਰਜਿਆ ਜਾਊ।
ਜੀ। ਪਹਿਲੀ ਵਾਰ ਦੇ ਜਿਹੜੇ ਵਿਧਾਇਕ ਬਣੇ ਨੇ ਆਮ ਆਦਮੀ ਪਾਰਟੀ ਦੇ, ਤੁਸੀਂ ਉਹਨਾਂ 'ਚ ਸ਼ਾਮਲ ਹੋ, ਤੁਸੀਂ ਨੌਜਵਾਨ ਹੋ। ਮੈਨੂੰ ਨਹੀਂ ਖਿਆਲ ਕਿ ਤੁਸੀਂ ਜਿੰਨੇ ਸਾਰੇ ਜਣੇ ਪਹਿਲੀ ਵਾਰ ਬਣੇ ਹੋ ਤੇ ਖਾਸ ਕਰ ਨੌਜਵਾਨ ਹੋ ਜਿਹੜੇ, ਉਹਨਾਂ ਨੇ ਕਦੇ ਸੋਚਿਆ ਹੋਵੇਗਾ ਕਿ ਉਹ ਸਿਆਸਤ 'ਚ ਆਉਣਗੇ। ਅੱਜ ਤੋਂ 5 ਸਾਲ ਪਹਿਲਾਂ ਜਾਂ ਆਮ ਆਦਮੀ ਪਾਰਟੀ 2014 'ਚ ਜਾਂ 13 'ਚ ਹੋਂਦ 'ਚ ਆਉਣੀ ਸ਼ੁਰੂ ਹੁੰਦੀ ਹੈ, ਉਸ ਤੋਂ ਪਹਿਲਾਂ ਤੁਸੀਂ ਉਸ ਤਰ੍ਹਾਂ ਦੇ ਹੀ ਇੱਕ ਪੰਜਾਬ ਦੇ ਵਸਿੰਦੇ ਸੀ, ਨੌਜਵਾਨ ਸੀ ਜਾਂ ਬਡਿੰਗ ਉਮਰ ਦੇ ਸੀ ਕਿ ਜਿਹੜੇ ਇੱਥੋਂ ਦੇ ਹੋਰ ਲੀਡਰਾਂ ਨੂੰ ਦੇਖਦੇ ਹੁੰਦੇ ਸੀ ਵੀ ਸਾਡਾ ਐਮਪੀ ਕੌਣ ਹੈ ਜੀ, ਵਿਨੋਦ ਖੰਨਾ, ਸਾਡਾ ਐਮਐਲਏ ਕੌਣ ਹੈ ਜੀ, ਸ਼ਾਇਦ ਸੁਖਜਿੰਦਰ ਸਿੰਘ ਰੰਧਾਵਾ ਜਾਂ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜਾਂ ਪ੍ਰਤਾਪ ਸਿੰਘ ਬਾਜਵਾ ਇੱਥੋਂ ਐਮਪੀ ਰਹੇ ਨੇ। ਤਾਂ ਉਹਨਾਂ ਦੇ ਖਿਲਾਫ ਅੱਜ ਆਪਣੇ ਆਪ ਨੂੰ ਤੁਸੀਂ ਖੜੇ ਹੋ, ਤੁਸੀਂ ਉਹਨਾਂ ਵਾਸਤੇ ਚੁਣੌਤੀ ਬਣ ਗਏ ਹੋ। ਇਸ ਤਰ੍ਹਾਂ ਲੱਗਦਾ ਕਿ ਇਹ ਕਰਿਸ਼ਮਾ।
ਦੇਖੋ, ਮੈਂ ਤੁਹਾਨੂੰ ਦੱਸਦਾ, ਇਹ ਕਰਿਸ਼ਮਾ ਨਹੀਂ, ਮੈਂ ਇਹ ਕਹਿ ਸਕਦਾ ਵੀ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ, ਅਸੀਂ ਛੋਟੇ ਸਾਂ, ਨਾਮ ਸੁਣਨੇ ਵਿਨੋਦ ਖੰਨਾ ਖਲੋਤਾ ਜੀ, ਪ੍ਰਤਾਪ ਬਾਜਵਾ ਜੀ ਖਲੋਤੇ ਨੇ, ਜਾਂ ਫਿਰ ਵੱਡੇ ਵੱਡੇ ਲੀਡਰ ਜਿਹੜੇ ਜਦੋਂ ਖਲੋਣੇ ਤੇ ਆਪਾਂ ਸਾਈਡਾਂ ਤੇ ਖਲੋਤੇ ਰਹਿਣਾ ਤੇ ਵੇਖਣਾ ਵੀ ਯਾਰ ਇਹ ਲੀਡਰ ਨੇ,
ਹਾਂ। ਹੂੰ ਹਾਂ। ਹੂੰ
ਬੜੀ ਇਹਨਾਂ ਦੀ ਚੜ੍ਹਾਈ ਹੈ ਜਾਂ ਬੜੀ ਕੋਈ ਗੱਲਬਾਤ ਹੈ, ਤੇ ਆਪਣੇ ਆਪ ਨੂੰ ਸਾਨੂੰ ਇਹ ਲੱਗਦਾ ਵੀ ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਗੱਲ ਹੈ।
ਹੂੰ ਬਹੁਤ ਵੱਡੀ ਗੱਲ ਹੈ।
ਪਰ ਮੈਂ ਤੁਹਾਨੂੰ ਅੱਗੇ ਗੱਲ ਕਹੀ ਹੈ ਵੀ ਇਹ ਜਿਹੜਾ ਲੋਕਤੰਤਰ ਆ ਜਾਂਦਾ, ਇਹ ਜਿਹੜਾ ਜ਼ਿਆਦਾ ਉੱਤੇ ਉੱਤੇ ਉੱਡਣਾ ਸ਼ੁਰੂ ਕਰ ਦੇਵੇ ਨਾ, ਉਹਨੂੰ ਫਰਸ਼ ਤੇ ਵੀ ਲੈ ਜਾਂਦੇ ਨੇ, ਤੇ ਜਿਹੜਾ ਫਰਸ਼ ਵਾਲਾ ਹੁੰਦਾ ਹੈ ਨਾ, ਉਹਨੂੰ ਅਰਸ਼ ਤੇ ਵੀ ਲੈ ਜਾਂਦੇ ਨੇ।
ਹੂੰ ਜੀ ਜੀ।
ਸੋ ਕਹਿਣ ਦਾ ਭਾਵ ਹੁਣ ਸਾਡੇ 'ਚ ਮੈਨੂੰ ਮਾਣ ਹੈ ਇਸ ਗੱਲ ਦਾ ਵੀ ਇੱਕ ਆਮ ਘਰ ਦੇ ਜੇ ਜਵਾਕ ਨੂੰ ਪਾਰਟੀ ਨੇ ਟਿਕਟ ਦੇ ਕੇ ਨਵਾਜਿਆ ਤੇ ਮੈਨੂੰ ਮੇਰੇ ਬਟਾਲੇ ਦੇ ਲੋਕਾਂ ਨੇ ਫਤਵਾ ਦੇ ਕੇ ਲੰਬੀ ਲੀਡ ਨਾਲ ਜਿਤਾਇਆ।
ਜੀ। ਹੂੰ ਜੀ। ਹੂੰ ਜੀ।
ਔਰ ਜਦੋਂ ਮੈਨੂੰ ਐਮਪੀ ਦੀ ਟਿਕਟ ਵੀ ਮਿਲੀ ਹੈ, ਇੱਕ ਵੱਖਰਾ ਉਹਨਾਂ ਦੇ ਚਿਹਰਿਆਂ ਤੇ ਨੂਰ ਨਜ਼ਰ ਆਇਆ ਵੀ ਯਾਰ ਅਸੀਂ ਬੂਟਾ ਲਾਇਆ ਸੀ, ਸਾਡਾ ਬੂਟਾ ਜਿਹੜਾ ਇਹ ਵੱਧ ਰਿਹਾ।
ਜੀ। ਹੂੰ ਹੂੰ
ਕਿਉਂਕਿ ਮੈਨੂੰ ਦੇਖੋ, ਜਿਹੜੀਆਂ ਕਮੀਆਂ ਮੈਂ ਰਹਿ ਕੇ ਗਰਾਊਂਡ 'ਚ ਰਹਿ ਕੇ ਮੈਂ ਮਹਿਸੂਸ ਕੀਤੀਆਂ, ਮੈਂ ਕਦੀ ਆਪਣੇ ਲੋਕਾਂ ਨੂੰ ਉਹ ਚੀਜ਼ ਕਦੀ ਮਹਿਸੂਸ ਨਹੀਂ ਹੋਣ ਦਿੱਤੀ।
ਜੀ ਜੀ ਜੀ
ਮੇਰਾ ਇੱਕ ਆਪਣਾ ਸੁਭਾਅ ਹੈ, ਮੈਨੂੰ ਜੇ ਕੋਈ ਬੱਚਾ ਵੀ ਹੱਥ ਦੇਵੇ ਗੱਡੀ ਨੂੰ ਤੇ ਮੈਂ ਉਦੋਂ ਉਹਦੀ ਵੀ ਰੋਕ ਕੇ ਗੱਲ ਸੁਣਨੀ, ਜੇ ਕੋਈ ਬਜ਼ੁਰਗ ਵੀ ਦਵੇ ਮੈਂ ਉਹਦੀ ਵੀ ਗੱਲ ਸੁਣ ਕੇ ਜਾਣਾ ਵਾ।
ਹੂੰ ਜੀ
ਵੀ ਮੈਨੂੰ ਮਾਣ ਹੈ ਇਸ ਗੱਲ ਦਾ ਵੀ ਲੋਕ ਇਹ ਮਹਿਸੂਸ ਕਰਦੇ ਨੇ ਵੀ ਯਾਰ ਉਹ ਕੋਈ ਲੀਡਰ ਨਹੀਂ ਹੈ, ਉਹ ਸਾਡੇ ਪਰਿਵਾਰ ਚੋਂ ਹੈ, ਸਾਡਾ ਹੈ, ਸਾਡਾ ਭਰਾ ਹੈ, ਸਾਡੇ ਬਜ਼ੁਰਗ ਕਹਿੰਦੇ ਸਾਡਾ ਪੁੱਤ ਹੈ।
ਹੂੰ ਹੂੰ
ਇਸੇ ਚੀਜ਼ ਨੂੰ ਮੈਂ ਥੋੜਾ ਜਿਹਾ ਮੈਂ ਆਪਣੇ ਆਪ ਨੂੰ ਵਡਭਾਗਾ ਸਮਝਦਾ, ਕਿਸਮਤ ਵਾਲਾ ਸਮਝਦਾ ਵੀ ਮੈਂ ਇਹ ਪਿਆਰ ਜਿਹੜਾ ਕਮਾ ਸਕਿਆ।
ਜੀ। ਤੁਸੀਂ ਕਿਹਾ ਕਿ ਵਾਢੀਆਂ ਦਾ ਜ਼ੋਰ ਚੱਲ ਰਿਹਾ ਹੈ ਇਸ ਇਲਾਕੇ 'ਚ। ਜਿਹੜੀ election ਹੈ ਉਹ ਇੱਕ ਤਰ੍ਹਾਂ ਨਾਲ ਚੋਣਾਂ ਦੀ ਖੇਤੀ ਹੁੰਦੀ ਹੈ, ਭਾਵੇਂ ਆਪਾਂ ਜਿਸ ਮਰਜ਼ੀ ਤਰੀਕੇ ਨਾਲ ਲੈ ਲਈਏ ਇਹਨੂੰ। ਗੁਰਦਾਸਪੁਰ ਦਾ ਜਿਹੜਾ ਇਹ ਲੋਕ ਸਭਾ ਹਲਕਾ, ਇਸ ਬਾਰੇ ਪਤਾ ਨਹੀਂ ਕਿ ਸਿਆਸੀ ਪਾਰਟੀਆਂ ਨੇ ਕਿਸ ਤਰ੍ਹਾਂ ਇਸ ਨੂੰ ਇਸ ਤਰ੍ਹਾਂ ਦਾ ਹਲਕਾ ਸਮਝ ਰਿਹਾ ਕਿ ਇੱਥੇ ਤਾਂ ਜੀ ਪੈਰਾਸ਼ੂਟ ਨਾਲ ਉਮੀਦਵਾਰ ਦੋ, ਬਾਲੀਵੁੱਡ ਵਾਲਾ ਬੰਦਾ ਦੋ ਜਿਹਨੂੰ ਫਿਲਮਾਂ 'ਚ ਦੇਖਿਆ। ਹਾਲਾਂਕਿ ਵਿਨੋਦ ਖੰਨਾ ਸਾਹਿਬ ਹੁਣ ਨਹੀਂ ਰਹੇ ਦੁਨੀਆ 'ਚ, ਉਹਨਾਂ ਬਾਰੇ ਅਸੀਂ ਮਹਿਸੂਸ ਕੀਤਾ ਕਿ ਲੋਕ ਉਹਨਾਂ ਨੂੰ ਬਾਅਦ 'ਚ ਸਿਆਸਤਦਾਨ, ਚੰਗਾ ਸਿਆਸਤਦਾਨ ਗਿਣਨ ਲੱਗ ਪਏ ਸੀ, ਉਹਨਾਂ ਨੇ ਪੁਲ ਵਗੈਰਾ ਲਾਏ। ਮੇਰਾ ਸਵਾਲ ਇਹ ਹੈ ਕਿ ਉਸ ਤੋਂ ਬਾਅਦ ਵਿਨੋਦ ਖੰਨਾ ਉਹਨਾਂ ਦੀ ਜਿਹੜਾ ਅਕਾਲ ਚਲਾਣਾ ਹੋ ਜਾਂਦਾ ਹੈ ਤੇ ਜਿਮਨੀ ਚੋਣ ਵੀ ਹੋਈ ਤੇ ਸਨੀ ਦਿਓਲ ਜਿਹੜੇ ਆ ਗਏ, ਤਾਂ ਉਹੀ ਦੁਬਾਰਾ ਫੇਰ ਰਿਪੀਟ ਹੋ ਗਿਆ। ਫਿਰ ਗੁਰਦਾਸਪੁਰੀਆਂ ਨੇ ਜਿਹੜਾ ਹੈ ਵੋਟਾਂ ਇਸ ਤਰ੍ਹਾਂ ਪਾਤੀਆਂ ਕਿ ਉਹਨਾਂ ਨੂੰ ਤਾਂ ਸਟਾਰ ਚਾਹੀਦਾ ਹੈ। ਹੁਣ ਮੈਨੂੰ ਲੱਗਦਾ ਇਹ election ਬੜੇ ਸਾਲਾਂ ਪਿੱਛੋਂ ਹੋ ਰਹੀ ਹੈ ਗੁਰਦਾਸਪੁਰ ਦੀ, ਜਿੱਥੇ ਇੱਥੇ ਕੋਈ ਫਿਲਮੀ ਸਤਾਰਾ ਨਹੀਂ ਹੈਗਾ। ਉਹ ਸਤਾਰੇ ਜ਼ਰੂਰ ਨੇ ਜਿਹੜੇ 2022 ਚ ਜਿੱਤੇ ਨੇ, ਜਾਂ ਕੋਈ ਡਿਪਟੀ ਸੀਐਮ ਬਣ ਗਿਆ ਇੱਥੋਂ ਜਾ ਕੇ, ਜਾਂ ਕੋਈ ਰਾਜ ਸਭਾ ਦੇ ਵਿੱਚ ਵੱਡਾ ਨੇਤਾ ਬਣ ਗਿਆ, ਉਹ ਨੇਤਾ ਜਾਂ ਕੋਈ ਡਿਪਟੀ ਸਪੀਕਰ ਬਣ ਗਿਆ, ਭਾਵੇਂ ਕਿਸੇ ਪਾਰਟੀ 'ਚ ਹੈ, ਪਰ ਉਹ ਥੱਲੋਂ ਉੱਠ ਕੇ ਗਏ ਹੋਏ ਨੇ। ਕੀ ਲੱਗਦਾ ਹੈ ਕਿ ਵੋਟਰ ਆਪਣਾ ਮਨ ਬਦਲੇਗਾ ਕਿ ਸਾਨੂੰ ਉਹ ਸਟਾਰ ਤਾਂ ਲੱਭ ਨਹੀਂ ਰਿਹਾ, ਅਟਰੈਕਸ਼ਨ ਤਾਂ ਲੱਭ ਨਹੀਂ ਰਹੀ, ਤੇ ਹੁਣ ਅਸੀਂ ਇਹਨਾਂ ਨੂੰ ਵੀ ਵੋਟ ਪਾਣ ਜਾਈਏ ਜਾਂ ਗਰਮੀ 'ਚ ਘਰੇ ਨਾ ਬਹਿ ਜਾਈਏ, ਕਿਤੇ ਟਰਨ ਆਊਟ ਹੀ ਨਾ ਹੋਵੇ?
ਨਹੀਂ ਨਹੀਂ ਨਹੀਂ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਤੁਹਾਨੂੰ ਦੱਸਦਾ, ਇਹ ਸਾਡੇ ਗੁਰਦਾਸਪੁਰੀਏ ਨੇ, ਲੋਕ ਸਭਾ ਜਿਹੜੀ ਸਾਡੀ, ਇਹ ਬਾਹਰੋਂ ਆਏ ਦਾ ਇੱਜ਼ਤ ਮਾਣ ਸਤਿਕਾਰ ਬਹੁਤ ਕਰਦੇ ਨੇ।
ਤੁਸੀਂ ਪੜ੍ਹਿਆ ਵੈਸੇ ਦਿਮਾਗ ਲੋਕਾਂ ਦਾ? ਜੀ ਜੀ। ਜਾਖੜ ਸਾਹਿਬ ਤਾਂ ਨਹੀਂ ਕੀਤਾ ਸੀ?
ਮੈਂ ਨਹੀਂ, ਜਾਖੜ ਸਾਹਿਬ ਦਾ ਵੀ ਕੀਤਾ ਸੀ, ਜਾਖੜ ਸਾਹਿਬ ਨੂੰ ਵੀ ਜਿਤਾਇਆ, ਜਿੱਤੇ ਨੇ ਉਹ ਜਦੋਂ।
ਜੀ। ਹਾਂ ਉਦੋਂ ਜੀ
ਹਾਂ ਹਾਂ, ਬਾਹਰੋਂ ਆਏ ਦਾ ਮਾਣ ਸਤਿਕਾਰ ਬਹੁਤ ਕਰਦੇ ਨੇ, ਪਰ ਜੇ ਖਰਾ ਨਾ ਨਾ ਉਤਰੇ, ਉਹ ਤੋਂ ਬਾਅਦ ਅਗਲਾ ਫਿਰ ਡਰਦਾ ਡਰਦਾ ਹੀ ਨਹੀਂ ਹੁੰਦਾ।
ਜੀ। ਹੂੰ ਅਗਲੀ ਵਾਰ ਫਿਰ ਜੀ
ਉਹਨਾਂ ਨੂੰ ਪਤਾ ਵੀ ਇਹ ਗੁਰਦਾਸਪੁਰੀ ਬੜੇ ਕੱਬੇ ਸੁਭਾਅ ਦੇ ਨੇ, ਇਹਨਾਂ ਨੇ ਬੋਲਣ ਲੱਗਿਆ ਨਹੀਂ ਵੇਖਣਾ।
ਜੀ। ਹੂੰ
ਸਾਡੇ ਤੇ ਇੱਥੇ ਪੋਸਟਰ ਤੱਕ ਲੱਗ ਗਏ ਸੀ ਉਹਨਾਂ ਦੇ।
ਹੂੰ
ਸੋ ਕਹਿਣ ਦਾ ਭਾਵ ਲੋਕ ਪਹਿਲੀਆਂ ਸਿਆਸਤਾਂ ਖਤਮ ਨੇ ਜੀ।
ਹੂੰ
ਪਹਿਲੀ ਸਿਆਸਤ ਕੀ ਸੀ? ਜਾਤ ਦੇ ਨਾਂ ਤੇ ਵੋਟ ਦੇ ਦਿਓ, ਪੰਥ ਦੇ ਨਾਂ ਤੇ ਵੋਟ ਦੇ ਦਿਓ, ਧਰਮ ਦੇ ਨਾਂ ਤੇ ਵੋਟ ਦੇ ਦਿਓ।
ਜੀ ਜੀ ਜੀ
ਇਹ ਇਹਨਾਂ ਚੀਜ਼ਾਂ 'ਚ ਵੋਟਾਂ ਮੰਗਦੇ ਰਹੇ।
ਜੀ
ਪਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਦੇਖੋ ਅਸੀਂ ਹਰ ਜਾਤ ਦਾ, ਹਰ ਧਰਮ ਦਾ, ਪੰਥ ਦਾ ਸਤਿਕਾਰ ਕਰਦੇ ਹਾਂ, ਪਰ ਇੱਕ ਡਿਫਰੈਂਟ ਹੈ।
ਜੀ ਹੂੰ ਹੂੰ ਜੀ
ਹੁਣ ਜਿਹੜੀ ਸਿਆਸਤ ਹੈ, ਇਹਦੇ ਵਿੱਚ ਤੇ ਕੰਮ ਦੇ ਬਿਹਾਫ ਤੇ ਲੋਕਾਂ ਨੂੰ ਅੱਗੇ ਲੈ ਕੇ ਆਉਣਾ ਪੈਂਦਾ, ਕੰਮ ਦੇ ਬਿਹਾਫ ਤੇ।
ਹੂੰ ਹੂੰ
ਔਰ ਸਾਨੂੰ ਆਸ ਹੈ ਵੀ ਲੋਕ ਜਿਹੜੇ ਨੇ, ਜਿਹੜੇ ਅਸੀਂ 2 ਸਾਲਾਂ ਦੇ ਵਿੱਚ ਕੰਮ ਕੀਤੇ ਨੇ, ਆ ਪਿੰਡਾਂ 'ਚ ਜਾ ਰਹੇ ਆ, 85 85, 90 90% ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ।
ਜੀ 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 ਹੂੰ
ਕਈ ਅਕਾਲੀ ਕਾਂਗਰਸੀ ਸਾਨੂੰ ਕੰਨ 'ਚ ਕਹਿ ਜਾਂਦੇ ਨੇ ਵੀ ਯਾਰ ਪਰਵਾਹ ਨਾ ਕਰੀ, ਪਰਵਾਹ ਨਾ ਕਰੀ, ਆਪਾਂ ਨਾਲ ਆ।
ਹੂੰ ਅਕਾਲੀ ਕਾਂਗਰਸੀ ਤੁਹਾਨੂੰ
ਮੈਂ ਕਹਿੰਦਾ ਜੀ ਕਈ ਜਿਹੜੇ ਗਰਾਊਂਡ ਲੈਵਲ ਦੇ ਲੀਡਰ ਨੇ ਇਹਨਾਂ ਦੇ, ਪਰਵਾਹ ਨਾ ਕਰੀ।
ਜੀ
ਮੈਂ ਹਾਰ ਕੇ ਇੱਕ ਵਾਰੀ ਪੁੱਛ ਲਿਆ, ਮੈਂ ਕਿਹਾ ਕੀ ਗੱਲ ਕੀ ਹੈ?
ਜੀ
ਕਹਿੰਦੇ ਲੰਮੇ ਸਮੇਂ ਤੋਂ ਇਹਨਾਂ ਪਾਰਟੀਆਂ ਨੂੰ ਹੰਢਾਇਆ, ਰੁਪਈਏ ਦਾ ਫਾਇਦਾ ਨਹੀਂ ਹੋਇਆ, ਭਗਵੰਤ ਮਾਨ ਜੀ ਨੂੰ ਵੋਟਾਂ ਵੀ ਨਹੀਂ ਪਾਈਆਂ, ਸਾਡੇ ਬਿੱਲ ਫੇਰ ਜ਼ੀਰੋ ਆ ਰਹੇ, ਯਾਰ ਸਾਡਾ ਫਰਜ਼ ਬਣਦਾ ਹੈ ਕਿ ਨਹੀਂ ਬਣਦਾ?
ਹੂੰ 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 ਹੂੰ
ਸੋ ਮੈਂ ਇਹ ਜਿਹੜਾ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਵੀ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਲੋਕਾਂ ਦੀ ਨਬਜ਼ ਪਛਾਣਦੀ ਹੈ ਵੀ ਅਸੀਂ ਇਹਨਾਂ ਨੂੰ ਕੀ ਬੈਨੀਫਿਟ ਦੇ ਸਕਦੇ ਹਾਂ।
ਹੂੰ
ਲੋਕਾਂ ਦੇ ਟੈਕਸ ਦਾ ਪੈਸਾ ਲੋਕਾਂ ਨੂੰ ਦੇਣਾ ਹੈ, ਕਿਸੇ ਨਾ ਕਿਸੇ ਰੂਪ 'ਚ ਦਈਏ ਤਾਂ ਜੋ ਕਿ ਉਹਨਾਂ ਦੀ ਬਚਾਅ ਹੋ ਸਕੇ ਖਰਚੇ ਪਾਣੀ ਤੋਂ, ਉਹ ਆਪਣੀਆਂ ਮੁੱਢਲੀਆਂ ਸਹਾਇਤਾ ਨੂੰ ਵੱਡੀਆਂ ਕਰ ਲੈਣ।
ਹੂੰ ਹੂੰ।
ਸੋ ਇਹ ਹੈ।
Kalsi, ਮੈਂ ਜਿਵੇਂ ਤੁਹਾਡੀ ਉਮੀਦਵਾਰੀ ਐਲਾਨੀ ਆਮ ਆਦਮੀ ਪਾਰਟੀ ਨੇ, ਪਤਾ ਨਹੀਂ ਕਿਸ ਉਸ ਤਰੀਕੇ ਨਾਲ ਉਹਨਾਂ ਨੇ ਫੈਸਲਾ ਕੀਤਾ, ਬੜੇ ਵੱਡੇ ਵੱਡੇ ਨਾਮ ਸੀ ਇੱਥੇ ਵੀ, ਕਿਤੋਂ ਹੋਰ ਵੀ ਲਿਆ ਕੇ ਉਮੀਦਵਾਰ ਖੜਾ ਕੀਤਾ ਜਾ ਸਕਦਾ ਸੀ। ਤੁਹਾਡੇ ਮੁਕਾਬਲੇ ਦੇ ਵਿੱਚ ਜੋ ਖੜੇ ਨੇ ਲੋਕ, ਉਹਨਾਂ ਦੇ ਬੱਚੇ ਵੀ ਇਸ ਵਕਤ ਉਸ ਉਮਰ 'ਚ, ਕਈ ਤਾਂ ਤੁਹਾਡੀ ਤੋਂ ਉਮਰ ਤੋਂ ਵੱਡੇ ਵੀ ਹੋ ਗਏ ਨੇ ਉਹਨਾਂ ਦੇ ਬੱਚੇ ਜਿਹੜੇ ਜਿਹੜੇ ਵੀ ਖੜੇ ਨੇ।
ਬਿਲਕੁਲ।
ਤੁਹਾਨੂੰ ਕੀ ਲੱਗਦਾ ਹੈ ਕਿ ਉਹਨਾਂ ਨੇ ਕਿਉਂ ਨਹੀਂ ਹਿੰਮਤ ਕੀਤੀ ਕਿ ਚਲੋ ਇੱਕ ਨੌਜਵਾਨ ਆਮ ਆਦਮੀ ਪਾਰਟੀ ਨੇ ਐਲਾਨ ਦਿੱਤਾ ਹੈ ਤਾਂ ਅਸੀਂ ਵੀ ਆਪਣੇ ਬੱਚਿਆਂ ਦੇ ਉੱਤੇ ਦਾਅ ਖੇਡ ਦਈਏ?
ਦੇਖੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜੇ ਲੋਕਾਂ 'ਚ ਰਹਿ ਕੇ ਕੰਮ ਕਰੀਏ, ਸਿਆਸਤਾਂ ਤੇ ਰਹੀਆਂ ਨੇ, ਠੀਕ ਹੈ, ਲੋਕਾਂ ਨੇ ਜਦੋਂ ਸਿਆਸਤਾਂ ਦੀ ਜ਼ਿੰਮੇਵਾਰੀ ਮਿਲਦੀ ਆ ਲੋਕਾਂ ਨੂੰ,
ਜੀ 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 ਜੀ
ਲੀਡਰਾਂ ਨੂੰ, ਲੋਕ ਉਹਨਾਂ ਕੋਲ ਜਦੋਂ ਜਾਂਦੇ ਆ, ਉਦੋਂ ਪਤਾ ਲੱਗਦਾ ਹੈ ਵੀ ਉਹਨਾਂ ਦੇ ਬੱਚੇ ਕੌਣ, ਕੀ, ਕਿਹੜਾ ਕਿੰਨਾ ਕੰਮ ਕਰਦਾ ਹੈ।
ਹੂੰ ਹੂੰ ਜੀ ਹੂੰ
ਜੇ ਉਹ ਐਕਟਿਵ ਹੁੰਦੇ ਜਾਂ ਸਿਆਸਤ ਦੇ ਵਿੱਚ ਚੜ੍ਹ ਕੇ ਆਉਂਦੇ ਤੇ ਨੈਚੁਰਲੀ ਹੋ ਸਕਦਾ ਸੀ ਉਹਨਾਂ ਨੂੰ ਮਿਲ ਜਾਂਦੀ ਟਿਕਟ, ਬਟ ਉਹ ਚੀਜ਼ਾਂ ਕਿਤੇ ਨਾ ਕਿਤੇ ਮੈਂ ਮਹਿਸੂਸ ਕਰਦਾ ਵੀ ਕਮੀਆਂ ਰਹੀਆਂ, ਤਾਂ ਜੋ ਕਿ ਅੱਜ ਇਹ ਧਨਾਢ ਸਿਆਸਤਦਾਨ ਨੇ, ਇਹਨਾਂ ਕੋਲ ਵੱਡਾ ਤਜਰਬਾ ਹੈ।
ਜੀ ਹੂੰ ਹੂੰ ਜੀ ਹੂੰ
ਅਸੀਂ ਆਮ ਘਰਾਂ 'ਚ ਉੱਠੇ ਹਾਂ, ਸਾਡੇ ਕੋਲ ਲੋਕਾਂ ਦਾ ਪਿਆਰ ਹੈ, ਆਮ ਜਨਤਾ ਹੈ, ਪਰਿਵਾਰ ਹੈ।
ਸ਼ੈਰੀ, ਜਿਹੜਾ ਪਿਛਲਾ ਪਿੰਡ ਸੀ ਉਹਦਾ ਕੀ ਨਾਂ ਸੀ ਜੀ?
ਉਹਦਾ ਪਿੰਡ ਹੈ ਜੀ ਚੋੜੇ।
ਦੋਸਤ। ਉਸ ਤੋਂ ਪਿਛਲਾ ਕਿਹੜਾ ਸੀ ਜੀ?
ਉਸ ਤੋਂ ਪਿਛਲਾ ਸੀ
ਦੋਸਤਪੁਰ।
ਆਪਣੇ ਦੋਸਤਪੁਰ।
ਦੋਸਤਪੁਰ। ਮੈਂ ਨਹੀਂ, ਮੈਂ ਦੋਸਤਪੁਰ ਤੋਂ ਤਾਂ ਮੈਂ ਪੁੱਛ ਰਿਹਾ ਕਿ ਤੁਹਾਡੇ ਇੱਕ ਦੋਸਤ ਨੇ ਪੁਰਾਣੇ, ਉਹਨਾਂ ਨੂੰ ਵੀ ਪਿੰਡਾਂ ਦੇ ਨਾਂ ਪੁੱਛੇ ਜਾ ਰਹੇ ਨੇ, ਉਹ ਸੰਗਰੂਰ ਗਏ ਨੇ।
ਇਹ ਛੋਟੇ ਚੋੜੇ। ਅੱਛਾ,
ਮੈਂ ਸੁਖਪਾਲ ਸਿੰਘ ਖਹਿਰਾ ਉਹਨਾਂ ਦੀ ਗੱਲ ਕਰ ਰਿਹਾ, ਉੱਥੇ ਮੀਤ ਹੇਅਰ ਵਾਰ-ਵਾਰ ਕਹਿ ਰਹੇ ਨੇ ਕਿ ਇਹਨਾਂ ਨੂੰ ਪਿੰਡਾਂ ਦੇ ਨਾਂ ਨਹੀਂ ਪਤਾ, ਤੁਹਾਡੇ ਬੜੇ ਪੁਰਾਣੇ ਦੋਸਤ ਨੇ ਉਹ, ਕਿਸ ਤਰ੍ਹਾਂ ਲੱਗਦਾ ਕਿ ਉਹਨਾਂ ਦੀ ਜਿਹੜੀ ਤੁਹਾਡੇ ਨਾਲ ਦੋਸਤੀ ਸੀ ਤੇ ਮੁੜ ਕੇ ਬੜਾ ਤੁਹਾਡਾ ਆਪਸ ਵਿੱਚ ਇੱਟ ਖੜੱਕਾ ਵੀ ਚੱਲਿਆ?
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ। ਮੈਂ ਉਸ ਬੰਦੇ ਨੂੰ ਬੜਾ ਲਾਗੋਂ ਹੋ ਕੇ ਵੇਖਿਆ, ਯੈਸ, ਉਹ ਆਪਣੀ ਚੜ੍ਹਾਈ ਵਾਸਤੇ ਕਿਸੇ ਨੂੰ ਵੀ ਮਾਰ ਸਕਦਾ।
ਸੁਖਪਾਲ ਸਿੰਘ ਖਹਿਰਾ ਨੂੰ। ਜੀ। ਹੂੰ
ਹੁਣ ਜਿੱਧਰ ਨੂੰ ਫੇਸਬੁੱਕ ਘੁੰਮਦੀ ਹੈ ਨਾ, ਉਹਨੇ ਉਧਰ ਨੂੰ ਟਰਨ ਲੈਣਾ।
ਹੂੰ ਹੂੰ ਹੂੰ
ਤੁਸੀਂ ਕਦੀ ਵੀ ਵੇਖ ਲਓ, ਅੰਦਰ ਕੁਛ ਹੈ, ਬਾਹਰ ਪਤਾ ਲੱਗ ਗਿਆ ਫੇਸਬੁੱਕ ਇੱਧਰ ਨੂੰ ਜਾ ਰਹੀ ਹੈ, ਉਧਰ ਨੂੰ ਹੋ ਜਾਣਾ।
ਹੂੰ ਹੂੰ
ਜਿਹੜੇ ਬੰਦੇ ਦਾ ਆਪਣਾ ਸਟੈਂਡ ਨਹੀਂ ਨਾ ਕੋਈ, ਉਹ ਜ਼ਿੰਦਗੀ ਦੇ ਵਿੱਚ ਕਦੀ ਤਰੱਕੀ ਨਹੀਂ ਕਰ ਸਕਦਾ।
ਜੀ।
ਹੁਣ ਸਾਡੇ ਕਈ ਐਮਐਲਏ ਸੀ,
ਹੂੰ
ਇਹਨਾਂ ਦੇ ਨਾਲ ਚਲੇ ਗਏ, congress ਪਾਰਟੀ ਜੁਆਇਨ ਕੀਤੀ, ਖਤਮ ਹੋ ਗਏ।
ਜੀ ਜੀ
ਅੱਜ ਕਿੱਥੇ ਨੇ? ਹੋ ਸਕਦਾ ਪਾਰਟੀ ਸਾਡੀ ਟਿਕਟਾਂ ਦੇ ਕੇ ਨਵਾਜ਼ ਦੀ, ਲੋਕ ਫਿਰ ਬਣਦੇ, ਉਹ ਐਮਐਲਏ ਲੋਕਾਂ ਦੇ ਵਿੱਚ ਫਿਰ ਜਾਂਦੇ।
ਹੂੰ ਹੂੰ ਜੀ
ਸੋ ਪਰ ਉਹਨਾਂ ਦਾ ਫਿਊਚਰ ਖਤਮ ਤੇ ਆਪਣੀ ਰਫ਼ਤਾਰ ਜਿਹੜੀ ਆ ਉਹ ਕਾਇਮ ਰੱਖੀ।
ਹੂੰ
ਸੋ ਕਹਿਣ ਦਾ ਭਾਵ ਜਿਹੜਾ ਬੰਦਾ ਆਪਣੇ ਆਪ ਨੂੰ ਅੱਗੇ ਲੈ ਕੇ ਚੱਲੇ ਨਾ, ਉਹ ਬੰਦਾ ਫਿਰ ਆਪਣੇ ਜੋਗੇ ਰਹਿੰਦਾ।
ਹੂੰ ਹੂੰ
ਹੁਣ ਜਿਹੜਾ ਮੈਂ ਅੱਗੇ ਗੱਲ ਕਰਦਾ ਹੁੰਦਾ, ਹੁਣ ਕਟਾਰੂ ਚੱਕ ਜੀ ਦਾ ਬੜਾ ਰੌਲਾ ਪਾਇਆ ਸੀ, ਲਾਲਾ ਲਾਲਾ ਕੀ ਨਿਕਲਿਆ ਭਾਈ?
ਜੀ ਹੂੰ ਹੂੰ
ਆ ਮੇਰੇ ਇੱਕ ਪਰਿਵਾਰ, ਮੈਂ ਇੱਕ ਬਿਆਨ ਪੜਿਆ, ਇਹ ਜੀ ਪਰਿਵਾਰ ਤੇ ਇਹ ਕੰਮ ਨਹੀਂ ਕਰਨਾ ਚਾਹੀਦਾ।
ਜੀ
ਯਾਰ ਤੂੰ ਜਦੋਂ ਸਾਡੇ ਪਰਿਵਾਰਾਂ ਤੇ ਜਾਂਦਾ ਹੈ ਉਦੋਂ ਤੂੰ ਠੀਕ ਹੈ?
ਜੀ
ਦੁੱਖ ਲੱਗਦਾ ਹੈ ਵੀ ਯਾਰ ਤੂੰ ਸਿਆਸਤ ਕਰ, ਮੁੱਦਿਆਂ ਦੀ ਕਰ, ਯਾਰ ਤੂੰ ਕੰਮ ਦੀ ਕਰ, ਆਹ ਕਿਹੜੀ ਸਿਆਸਤ ਨਵੀਂ ਫੜਦੀ? ਤੇ ਫਿਰ ਜਦੋਂ ਆਪਣੀ ਵਾਰੀ ਫਿਰ ਦੁਖੀ ਹੋਈਦਾ ਵੀ ਯਾਰ ਅਸੀਂ ਕਿਉਂ ਇਹ ਕੰਮਾਂ 'ਚ, ਵੇਖੋ ਜੀ ਮੇਰੀ ਭੈਣ ਦਾ, ਯਾਰ ਨਹੀਂ, ਨਥਿੰਗ, ਆਪਾਂ ਨਹੀਂ, ਆਪਾਂ ਨਵੇਂ ਆ, ਸਾਨੂੰ ਕੋਈ ਵਧੀਆ ਅਸੀਂ ਚਾਹੁੰਦੇ ਹਾਂ। ਅਸੀਂ ਕਹਿੰਦੇ ਵੀ ਯਾਰ ਪਾਰਟੀਆਂ ਜੇ ਗਲਤ ਕਰਦੀਆਂ ਨੇ ਆਪਾਂ ਖਿਲਾਫ ਬੋਲੀਏ।
ਜੀ
ਇਹ ਨਾ ਕਰੀਏ ਵੀ ਆਪਾਂ ਇੰਨੇ ਕੁ ਇੱਕ ਦੂਜੇ ਦੇ ਵਿਰੋਧੀ ਹੋ ਜਾਈਏ ਵੀ ਇੱਕ ਦੂਜੇ ਨੂੰ ਵੇਖ ਨਾ ਪਛਾਣੀਏ, ਵੀ ਕੱਲ ਨੂੰ ਕਹੀਏ ਵੀ ਯਾਰ ਨਹੀਂ, ਜਿੱਥੇ ਵੀ ਹੋਵੇ ਵੀ ਇਹ ਇੰਨੀਆਂ ਅੱਖਾਂ ਲਾਲ ਹੁਣ ਵੀ ਪਤਾ ਨਹੀਂ ਹੁਣ ਵੀ ਝਗੜੇ ਹੋ ਗਏ ਤੇ ਹੁਣ ਵੀ ਹੋ ਗਏ। ਸੋ ਉਸ ਲਿਮਟ 'ਚ ਚੱਲਣਾ ਚਾਹੀਦਾ। ਬਟ ਅਗਲੇ ਦੀ ਸੋਚ, ਅਗਲਾ ਆਪਣੇ ਆਪ ਨੂੰ ਕਹਿੰਦਾ ਵੀ ਮੈਂ ਬਹੁਤ ਵੱਡਾ ਲੀਡਰ ਹਾਂ। ਲੋਕ ਨੇ, ਸੰਗਤ ਆ, ਆਪੇ ਹੁਣ ਬਠਿੰਡੇ ਜਿੱਥੋਂ ਚੋਣ ਆਪਣੇ ਸੰਗਰੂਰ ਤੋਂ ਲੜ ਰਹੇ ਨੇ, ਆਪੇ ਲੋਕ ਦੱਸ ਦੇਣਗੇ।
ਸੰਗਰੂਰ।
ਹੁਣ ਗੋਲਡੀ ਤੇ ਆ ਹੀ ਗਿਆ।
ਮੈਂ ਦੋ ਹਾਂ, ਗੋਲਡੀ ਦੇ ਆਉਣ ਨਾਲ ਕੀ ਲੱਗਦਾ ਹੈ ਕਿ ਮਜ਼ਬੂਤ ਹੁੰਦੀ ਹੈ ਪਾਰਟੀ?
ਦੇਖੋ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਗੋਲਡੀ ਦੇ ਆਉਣ ਨਾਲ ਉਹਨੇ ਆਪਣਾ ਦਰਦ ਫੋਲਿਆ, ਠੀਕ ਹੈ।
ਹੂੰ
ਔਰ ਵੇਖੋ ਉਸ ਲੜਕੇ ਦਾ ਕਿਤੇ ਨਾ ਕਿਤੇ ਉਹਦਾ ਆਧਾਰ ਆਪਣਾ ਹੈਗਾ, ਚਾਹੇ ਇਮੋਸ਼ਨਲੀ ਲਾ ਲਓ।
ਹੂੰ ਜੀ
ਮੈਂ ਉਹਦੀ ਮਿਸਿਸ ਨੂੰ ਵੀ ਦੇਖਦਾ, ਬਹੁਤ ਐਕਟਿਵ ਨੇ, ਵਰਕ ਕਰਦੇ ਨੇ।
ਜੀ
ਤੇ ਦੇਖੋ ਇੰਨਾ ਰਾਤ ਦਿਨ ਮਿਹਨਤ ਕਰਨ ਵਾਲਾ ਬੰਦਾ ਸਾਡੀ ਪਾਰਟੀ ਦੇ ਵਿੱਚ ਕੀ ਆ, ਅਸੀਂ ਤੇ ਕੰਮ ਵਾਲਾ ਬੰਦਾ ਲੱਭਦੇ ਆ।
ਹੂੰ
ਹੁਣ ਮੈਂ ਪਿੰਡਾਂ 'ਚ ਜਾ ਰਿਹਾ, ਮੇਰੀ ਨਿਗਾਹ ਹੈ ਕਿਹੜਾ ਬੰਦਾ ਐਕਟਿਵ, ਕਿਹੜਾ ਬੰਦਾ ਕੰਮ ਵਾਲਾ।
ਹੂੰ
ਇੱਕ ਬੰਦਾ ਬਕਾਇਦਾ ਉਹਦਾ ਨਾਮ ਨੋਟ ਕਰ ਲਿਆ ਵੀ ਆਹ ਬੰਦਾ ਵਧੀਆ, ਆਹ ਬੰਦਾ ਐਕਟਿਵ ਹੈ। ਅਸੀਂ ਤੇ ਕੰਮ ਵਾਲੇ ਬੰਦੇ ਨੂੰ ਲੱਭ ਲੱਭ ਕੇ ਅੱਗੇ ਲੈ ਕੇ ਆਉਂਦੇ ਹਾਂ, ਪਰ ਜਿਹੜੇ ਬੰਦੇ ਆਪਣੇ ਕੰਮ ਵਾਲੇ ਬੰਦਿਆਂ ਨੂੰ ਛੱਡ ਕੇ ਗਾਂਹ ਜਾਂਦੇ ਨੇ, ਉਦੋਂ ਦੁੱਖ ਲੱਗਦਾ।
ਦੋ ਛੋਟੇ ਛੋਟੇ ਸਵਾਲ ਮੈਂ ਤੁਹਾਨੂੰ ਪੁੱਛਣੇ ਆ, ਕਿਉਂਕਿ ਤੁਹਾਡੇ ਜਿਹੜੇ ਚਾਹਣ ਵਾਲੇ ਨੇ, ਮੈਂ ਦੇਖ ਰਿਹਾ ਕਿ ਉਹ ਤੁਹਾਡੀ ਉਡੀਕ ਕਰ ਰਹੇ ਨੇ।
ਜੇਕਰ ਇੰਡੀਆ ਬਲਾਕ ਦਾ ਪੰਜਾਬ ਵਿੱਚ ਵੀ ਕੰਟੀਨਿਊਸ਼ਨ ਹੋ ਜਾਂਦੀ ਤਾਂ ਕੀ ਲੱਗਦਾ ਨਹੀਂ ਕਿ ਹੋਰ ਤਰ੍ਹਾਂ ਦਾ ਮਾਹੌਲ ਹੋਣਾ ਸੀ? ਸ਼ਾਇਦ ਸੁਖਜਿੰਦਰ ਸਿੰਘ ਰੰਧਾਵਾ ਨਾ ਖੜਦੇ ਜਾਂ ਤੁਸੀਂ ਨਾ ਖੜਦੇ, ਤੁਸੀਂ ਉਹਨਾਂ ਨੂੰ ਸਪੋਰਟ ਕਰ ਰਹੇ ਹੁੰਦੇ ਜਾਂ ਉਹ ਤੁਹਾਨੂੰ ਕਰ ਰਹੇ ਹੁੰਦੇ। ਲੱਗਦਾ ਹੈ ਕਿ ਇਹ ਵਿਚਾਰ ਕਰਨਾ ਚਾਹੀਦਾ ਸੀ?
ਦੇਖੋ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ,
ਹਾਲਾਂਕਿ ਤੁਹਾਡੀ ਹਾਈਕਮਾਨ ਦੇ ਲੈਵਲ ਦੀ ਗੱਲਾਂ ਨੇ, ਮੈਂ ਪਹਿਲਾਂ
ਸਾਡਾ ਇਹ ਜਿਹੜੀ ਗੱਲ ਹੈ ਤੇ ਹਾਈ ਕਮਾਨ ਦੀ ਹੈ, ਪਰ ਸਾਡਾ ਬੇਸਿਕਲੀ ਜਿਹੜਾ ਬੇਸਿਕਲੀ ਮੋਟਿਵ ਇਹ ਹੈ
ਜੀ ਜੀ
ਤਾਨਾਸ਼ਾਹੀ। ਅਸੀਂ ਅੱਜ ਜੇ ਸਾਰੇ ਉੱਪਰ ਲੈਵਲ ਤੇ ਇਕੱਠੇ ਹੋ ਰਹੇ, ਇਹ ਤਾਨਾਸ਼ਾਹੀ ਦੇ ਖਿਲਾਫ।
ਜੀ ਜੀ
ਹੁਣ ਚੁੱਕ ਚੁੱਕ ਲੀਡਰਾਂ ਨੂੰ ਅੰਦਰ ਦੇਈ ਜਾਓ, ਇਹ ਕਿੱਥੋਂ ਦਾ ਰਾਈਟ? ਮੈਂ ਹੈਰਾਨ ਹੋ ਰਿਹਾ ਵੀ ਖਤਮ ਕਰ ਦਿਓ। ਇਤਨਾ ਇਹ ਇਨਕਲਾਬੀ ਦੇਸ਼ ਹੈ, ਜਿੰਨਾ ਇਹਨੂੰ ਦਬਾਉਣ ਦੀ ਅੱਜ ਤੱਕ ਕੋਸ਼ਿਸ਼ ਕੀਤੀ ਹੈ ਨਾ, ਇਹ ਉੱਭਰ ਕੇ ਤਾਂ ਨੂੰ ਆਇਆ, ਕਦੀ ਥੱਲੇ ਨਹੀਂ।
ਜੀ। ਆਖਰੀ ਸਵਾਲ ਹੈ ਜੀ, 13-0 ਦਾ ਨਾਰਾ ਤਾਂ ਮੁੱਖ ਮੰਤਰੀ ਸਾਹਿਬ ਲਗਾਤਾਰ ਦਿੰਦੇ ਆ ਰਹੇ ਨੇ, ਤੇ ਸਾਰੇ ਹੀ ਮੇਰੇ ਖਿਆਲ 'ਚ ਉਸੇ ਨਾਰੇ ਨੂੰ ਜਿਹੜਾ ਹੈਗਾ ਉਸੇ ਸੁਪਨੇ ਨੂੰ ਪੂਰਾ ਕਰਨ ਵਾਸਤੇ ਲੜ ਰਹੇ ਹੋ ਤੁਸੀਂ 13 ਦੇ 13 ਜਣੇ ਆਮ ਆਦਮੀ ਪਾਰਟੀ ਦੇ।
ਮੈਂ
ਮੈਂ ਸਿਰਫ ਇੱਕ ਥੋੜਾ ਜਿਹਾ ਸ਼ਰਾਰਤ ਹੈ ਮੇਰੀ, ਬਟਾਲੇ ਤੋਂ ਜਿਮਨੀ ਚੋਣ ਜਦੋਂ ਹੋਏਗੀ ਤਾਂ ਕੌਣ ਹੋਏਗਾ ਉਮੀਦਵਾਰ ਆਮ ਆਦਮੀ ਪਾਰਟੀ ਵੱਲੋਂ?
ਇਹ ਦੇਖੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹਦੇ ਵਿੱਚ ਮੈਨੂੰ ਤੇ ਇਹ ਵੀ ਨਹੀਂ ਪਤਾ ਵੀ ਮੈਂ ਐਮਪੀ ਦੀ election ਲੜਨੀ।
ਜੀ
ਮੈਨੂੰ ਤਾਂ ਇੱਕ ਦਿਨ ਪਹਿਲਾਂ ਟੈਲੀਫੋਨ ਆਇਆ ਵੀ ਤਿਆਰੀ ਕਰੋ, ਮਾਨ ਸਾਹਿਬ ਦਾ, ਮਾਨ ਸਾਹਿਬ ਦਾ ਔਰ ਸੰਦੀਪ ਪਾਠਕ ਜੀ ਦਾ ਫੋਨ ਆਇਆ ਵੀ ਤਿਆਰੀ ਕਰੋ, ਸਵੇਰੇ ਆਪਣੇ ਵੀ ਤੁਹਾਡਾ ਨਾਮ ਅਨਾਉਂਸ ਹੋਣ ਲੱਗਾ।
ਜੀ ਜੀ ਹੂੰ
ਮੈਂ ਕਿਹਾ ਜੀ ਮੇਰੇ ਨੂੰ ਤੇ ਤੁਸੀਂ ਮਾੜਾ ਜਿਹਾ ਦੱਸ ਦਿੰਦੇ, ਮੈਂ ਘੁੰਮ ਫਿਰ ਲੈਂਦਾ ਜੀ। ਤੇ ਉਹ ਯਕਦਮ ਹੀ। ਸੋ ਕਹਿਣ ਦਾ ਭਾਵ ਇਹ ਜਿਹੜੀ ਸਾਡੀ ਪਾਰਟੀ ਆ, ਇਹ ਜੋ ਵੀ ਕਰਦੀ ਹੈ ਨਾ, ਇਹ ਆਪਣੇ ਬਿਹਾਫ ਤੇ ਲੋਕਾਂ ਦੇ ਸਰਵੇ ਦੇ ਮੁਤਾਬਕ ਕੰਮ ਕਰਦੀ ਹੈ।
ਜੀ
ਜੋ ਲੋਕਾਂ ਨੂੰ ਮਨਜ਼ੂਰ ਹੁੰਦਾ ਨਾ, ਉਹ ਕੰਮ ਹੁੰਦਾ। ਅਦਰਵਾਈਜ਼ ਹੁਣ ਕਈ ਸਾਡੇ ਲੋਕ ਸਭਾ ਦੇ ਵਿੱਚੋਂ ਵੱਡੇ ਵੱਡੇ ਦਿੱਗਜ ਲੀਡਰ ਆਮ ਆਦਮੀ ਪਾਰਟੀ ਚ ਉਹਨੂੰ ਤਿਆਰ ਸੀ। ਕਈ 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 ਮੈਂ ਕਹਿ ਸਕਦਾ ਵੀ ਉਹ ਚਾਹੁੰਦੇ ਸੀ ਵੀ ਸਾਨੂੰ ਆਮ ਆਦਮੀ ਪਾਰਟੀ ਦੀ ਟਿਕਟ ਮਿਲੇ, ਪਰ ਅਫਸੋਸ ਪਾਰਟੀ ਨੇ ਟਿਕਟ ਮੇਰੇ ਤੇ ਵਿਸ਼ਵਾਸ ਜਤਾਇਆ, ਮੈਨੂੰ ਦਿੱਤੀ ਔਰ ਮੈਂ ਰਾਤ ਦਿਨ ਮਿਹਨਤ ਕਰ ਰਿਹਾ ਵਾਂ ਔਰ ਉਹ ਮਿਹਨਤ ਦਾ ਨਤੀਜਾ ਜਿਹੜਾ ਮੈਨੂੰ ਪਤਾ ਹੈ ਮੇਰੇ ਲੋਕ ਨੇ, ਮੇਰਾ ਪਰਿਵਾਰ ਹੈ, ਇਹ ਮੈਨੂੰ ਜ਼ਰੂਰ ਦੇਣਗੇ।
ਵੀ ਟਿਕਟ ਦੇ ਦਿਓ ਸਾਨੂੰ। ਹਾਂ, ਬਹੁਤ ਸ਼ੁਕਰੀਆ ਜੀ Dainik Savera ਨੂੰ ਸਮਾਂ ਦੇਣ ਵਾਸਤੇ, ਬਹੁਤ ਸ਼ੁਕਰੀਆ, thank you, thank you.
Thank you, thank you ਜੀ, ਮਿਹਰਬਾਨੀ, ਮਿਹਰਬਾਨੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।